ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਭਗਤ ਸ੍ਰੀ ਸੈਣ ਜੀ ਦੀ ਜੀਵਨੀ ਬਾਰੇ ਵਿਚਾਰ ਕਰ ਰਹੇ ਹਾਂ ਕਿ ਭਗਤ ਸੈਣ ਜੀ ਪੰਦਰਾਂ ਭਗਤਾਂ ਦੇ ਵਿੱਚੋਂ ਇੱਕ ਭਗਤ ਹੋਏ ਹਨ। ਉਹਨਾਂ ਦਾ ਜੀਵਨ ਕਾਲ ਤੇਰਾਂ ਸੌ ਨੱਬੇ ਈਸਵੀ ਤੋਂ ਲੈ ਕੇ ਚੌਦਾਂ ਸੌ ਚਾਲੀ ਈਸਵੀ ਤੱਕ ਰਿਹਾ ਹੈ। ਪਿਤਾ ਦਾ ਨਾਮ ਸ੍ਰੀ ਮੁਕੰਦ ਰਾਏ ਅਤੇ ਮਾਤਾ ਦਾ ਨਾਮ ਜੀਵਨ ਦੇਈ ਸੀ। ਕਿ ਸ੍ਰੀ ਸੈਣ ਜੀ ਜਦ ਦਸ ਸਾਲ ਦੇ ਸਨ ਤਾਂ ਉਹਨਾਂ ਨੇ ਆਪਦੀ ਭੂਆ ਕੋਲੇ ਜਾ ਕਰਕੇ ਲਾਹੌਰ ਸ਼ਹਿਰ ਦੇ ਵਿੱਚ ਰਹੇ। ਇਹ ਪਰਿਵਾਰ ਨਾਈ ਜਾਤ ਗੋਤੀ ਰੀਵਾ ਦੇ ਨਾਲ ਸੰਬੰਧ ਸੀ। ਆਪ ਜੀ ਨੂੰ ਦਸ ਸਾਲ ਦੀ ਉਮਰ ਵਿੱਚ ਹੀ ਆਪ ਜੀ ਦੀ ਭੂਆ ਸੂਬੀ ਦੇਈ ਦੇ ਕੋਲ ਲਾਹੌਰ ਭੇਜਿਆ। ਲਾਹੌਰ ਸ਼ਹਿਰ ਵਿੱਚ ਭਗਤ ਸੈਣ ਜੀ ਨੇ ਪਰਿਵਾਰਕ ਅਤੇ ਜਾਤੀਗਤ ਕਾਰੋਬਾਰ ਸਿੱਖਣ ਦਾ ਸਥਾਨ ਬਣਾਇਆ। ਲਾਹੌਰ ਵਿੱਚ ਸੈਣ ਜੀ ਨੇ ਰਹੀਮ ਖਾਨ ਦੇ ਵਿਅਕਤੀ ਨੂੰ ਜੱਦੀ ਪੁਸ਼ਤੀ ਕੰਮ ਸਿੱਖਣ ਲਈ ਆਪਣਾ ਉਸਤਾਦ ਧਾਰਿਆ। ਸੈਣ ਜੀ ਨੇ ਉਸਤਾਦ ਦਾ ਸੁਭਾਅ ਨਿਮਰਤਾ ਅਤੇ ਮਿੱਠੀ ਬੋਲੀ ਨਾਲ ਜਿੱਤ ਲਿਆ। ਇਸ ਤਰ੍ਹਾਂ ਆਪਣੇ ਨਾਈ ਦੇ ਕੰਮ ਵਿੱਚ ਨਿਪੁੰਨ ਹੋ ਗਏ। ਕਾਰੋਬਾਰ ਵਿੱਚ ਕੁਸ਼ਲਤਾ ਪ੍ਰਾਪਤ ਕਰ ਲਈ। ਉਸ ਤੋਂ ਉਪਰੰਤ ਬਾਂਧਵਗੜ੍ਹ ਦੇ ਰਾਜੇ ਦੀ ਨੌਕਰੀ ਕੀਤੀ। ਉਹਨਾਂ ਦਾ ਕੰਮ ਸੀ ਰਾਜੇ ਦੀ ਸੇਵਾ ਵਿੱਚ ਕੱਪੜੇ ਪਵਾਉਣੇ, ਇਸ਼ਨਾਨ ਕਰਾਉਣਾ, ਨਹੁੰ ਲਾਹੁਣੇ, ਮਾਲਸ਼ ਕਰਨੀ ਅਤੇ ਹਾਸੇ ਮਜ਼ਾਕ ਵਿੱਚ ਸਰੀਰਕ, ਮਾਨਸਿਕ ਥਕਾਵਟ ਅਤੇ ਦਿਮਾਗੀ ਥਕਾਵਟ ਨੂੰ ਦੂਰ ਕਰਨ ਲਈ ਕੰਮ ਕਰਦੇ ਸਨ। ਇਸ ਲਈ ਸ੍ਰੀ ਸੈਣ ਜੀ ਨੇ ਰਾਜੇ ਦਾ ਮਨ ਜਿੱਤ ਲਿਆ। ਰਾਜੇ ਦੀ ਨੌਕਰੀ ਕਰਦੇ ਕਰਦੇ ਨਾਲ ਪ੍ਰਭੂ ਭਗਤੀ ਵਿੱਚ ਲੀਨ ਰਹਿੰਦਾ। ਜਦੋਂ ਵੀ ਸਮਾਂ ਲੱਗਦਾ ਤਾਂ ਆਤਮਿਕ ਗਿਆਨੀਆਂ ਤੇ ਸਾਧੂਆਂ ਭਗਤਾਂ ਦੇ ਨਾਲ ਵਿਚਾਰ ਕਰਦੇ। ਇਸੇ ਕਰਕੇ ਭਗਤ ਰਾਮਾਨੰਦ ਜੀ ਦੀ ਰੂਹਾਨੀ ਅਗਵਾਈ ਕੀਤੀ। ਆਪ ਜੀ ਭਾਈ ਕਬੀਰ ਜੀ ਦੇ ਭਾਈ ਗੁਰੂ ਬਣੇ। ਇੱਕ ਦਿਨ ਸੈਣ ਜੀ ਸਵੇਰੇ ਉੱਠ ਕੇ ਰਾਜਾ ਜੀ ਵੱਲ ਜਾ ਰਿਹਾ ਸੀ ਕਿ ਰਸਤੇ ਵਿੱਚ ਸੰਤ ਮੰਡਲੀ ਮਿਲ ਗਈ।
ਸ੍ਰੀ ਸੈਣ ਜੀ ਨੂੰ ਉਹ ਸੰਤ ਜਾਣਦੇ ਸਨ। ਸੰਤਾਂ ਨੂੰ ਘਰ ਲਿਜਾ ਕੇ ਭੰਡਾਰੇ ਦਾ ਪ੍ਰਬੰਧ ਕੀਤਾ। ਭੰਡਾਰਾ ਛਕਾਉਂਦਿਆਂ ਛਕਾਉਂਦਿਆਂ ਦੇਰ ਹੋ ਗਈ। ਫਿਰ ਹਰੀ ਦਾ ਕੀਰਤਨ ਹੋਣ ਲੱਗ ਪਿਆ। ਕੀਰਤਨ ਵਿੱਚ ਮਗਨ ਹੋਏ ਨੂੰ ਰਾਤ ਦੇ ਦਸ ਵਜੇ ਕੀਰਤਨ ਚੱਲਦਾ ਰਿਹਾ ਅਤੇ ਜਦੋਂ ਕੀਰਤਨ ਦੀ ਸਮਾਪਤੀ ਹੋਈ ਤਾਂ ਸੈਣ ਜੀ ਨੂੰ ਯਾਦ ਆਇਆ ਕਿ ਮੈਂ ਅੱਜ ਰਾਜੇ ਦੀ ਸੇਵਾ ਦੇ ਵਿੱਚ ਹਾਜ਼ਰ ਨਹੀਂ ਹੋਇਆ ਤਾਂ ਰਾਜਾ ਸਾਹਿਬ ਜ਼ਰੂਰ ਗੁੱਸੇ ਹੋਵੇਗਾ, ਸ਼ਾਇਦ ਨੌਕਰੀ ਤੋਂ ਕੱਢ ਦੇਵੇਗਾ। ਇਸ ਇਸੇ ਚਿੰਤਾ ਵਿੱਚ ਸਾਰੀ ਰਾਤ ਨੀਂਦ ਨਾ ਆਈ ਤਾਂ ਸਵੇਰ ਹੋਈ ਤਾਂ ਕਾਹਲੀ ਕਾਹਲੀ ਵਿੱਚ ਰਾਜਾ ਜੀ ਮਹਿਲ ਵੱਲ ਡਰਦਾ ਡਰਦਾ, ਦਿਲ ਧੜਕਦਾ ਹੈ, ਪਹੁੰਚ ਗਏ। ਅੱਗੇ ਰਾਜਾ ਸਾਹਿਬ ਪਲੰਘ ਉੱਤੇ ਬੈਠੇ ਹਨ। ਭਗਤ ਸੈਣ ਜੀ ਨੂੰ ਦੂਰੋਂ ਰਾਜੇ ਨੂੰ ਦੇਖ ਕੇ ਦੂਰ ਖੜ੍ਹ ਗਏ। ਸਿਰ ਨੀਵਾਂ ਕਰਕੇ ਖਿਮਾ ਮੰਗਣਾ ਹੀ ਚਾਹੁੰਦਾ ਸੀ, ਪਰ ਪ੍ਰਭੂ ਦੇ ਕੌਤਕਾਂ ਨੂੰ ਕੌਣ ਜਾਣਦਾ ਹੈ। ਗੁਰਬਾਣੀ ਦੇ ਵਿੱਚ ਲਿਖਿਆ ਹੈ, ਪ੍ਰਗਟ ਕਰੈ ਭਗਤ ਵਡਿਆਈ। ਅਜੇ ਭਗਤ ਜੀ ਕੁਝ ਜ਼ਬਾਨੋਂ ਬੋਲਣ ਹੀ ਲੱਗੇ ਸਨ ਤਾਂ ਰਾਜਾ ਜੀ ਪਹਿਲਾਂ ਬੋਲ ਪਿਆ। ਕਹਿਣ ਲੱਗਾ, ਸੈਣ ਜੀ, ਮੈਂ ਬਹੁਤ ਖੁਸ਼ ਹਾਂ ਕਿ ਕੱਲ੍ਹ ਦੀ ਤੂੰ ਮੇਰੀ ਬਹੁਤ ਚੰਗੀ ਸੇਵਾ ਕੀਤੀ ਹੈ। ਇਹ ਗੱਲ ਕਹਿ ਕੇ ਸੋਨੇ ਦੀ ਜੰਜੀਰ ਗਲੋਂ ਲਾਹ ਕੇ ਸ੍ਰੀ ਸੈਣ ਜੀ ਦੇ ਗਲ ਵਿੱਚ ਪਾ ਦਿੱਤੀ। ਸੈਣ ਜੀ ਹੈਰਾਨ ਹੋਇਆ ਕਿ ਮੈਂ ਤਾਂ ਆਇਆ ਨਹੀਂ, ਸੇਵਾ ਕੌਣ ਕਰ ਗਿਆ? ਜਦੋਂ ਰਾਜਾ ਜੀ ਨੂੰ ਸਾਰੀ ਵਾਰਤਾ ਭੰਡਾਰੇ ਵਾਲੀ ਦੱਸੀ ਤਾਂ ਰਾਜਾ ਜੀ ਨੇ ਕਿਹਾ ਕਿ ਇਹ ਬਿਲਕੁਲ ਸੱਚ ਹੈ ਕਿ ਤੁਸੀਂ ਨਹੀਂ ਆਏ। ਤਾਂ ਭਗਤ ਜੀ ਨੇ ਕਿਹਾ, ਜੀ ਨਹੀਂ ਆਇਆ, ਇਹ ਸੱਚ ਹੈ। ਤਾਂ ਰਾਜਾ ਜੀ ਨੇ ਕਿਹਾ ਕਿ ਜਿਸ ਵੇਲੇ ਤੂੰ ਆਇਆ ਕਰਦਾ ਸੀ, ਠੀਕ ਉਸੇ ਵੇਲੇ ਤੇਰੇ ਸਰੂਪ ਵਾਲਾ ਬੰਦਾ ਆਇਆ, ਉਸ ਨੇ ਮੇਰੀ ਸੇਵਾ ਬਹੁਤ ਕੀਤੀ, ਪੂਰੇ ਦੋ ਘੰਟੇ ਮਾਲਸ਼ ਕਰਦਾ ਰਿਹਾ। ਰਾਜਾ ਜੀ ਪ੍ਰਭੂ ਦਾ ਅਚਰਜ ਖੇਲ ਦੇਖ ਕੇ ਸੋਚਣ ਲੱਗਿਆ ਕਿ ਸੈਣ ਜੀ ਨੇ ਕਿਹਾ, ਮਹਾਰਾਜ ਜੀ, ਮੈਂ ਪ੍ਰਭੂ ਦੀ ਭਗਤੀ ਵਿੱਚ ਮਗਨ ਸੀ ਤਾਂ ਪ੍ਰਭੂ ਜੀ ਮੇਰੇ ਕੰਮ ਕਰਨ ਵਾਸਤੇ ਆ ਗਿਆ। ਮੇਰੇ ਧੰਨ ਭਾਗ ਅਤੇ ਸਭ ਤੋਂ ਵੱਡੇ ਭਾਗ ਆਪ ਜੀ ਦੇ, ਜਿਨ੍ਹਾਂ ਨੂੰ ਪ੍ਰਭੂ ਜੀ ਦੇ ਦਰਸ਼ਨ ਹੋਏ। ਤਾਂ ਰਾਜਾ ਜੀ ਨੇ ਉਸ ਦਿਨ ਤੋਂ ਭਗਤ ਸੈਣ ਨੂੰ ਬਹੁਤ ਸਤਿਕਾਰ ਦਿੱਤਾ। ਸਗੋਂ ਪੰਜਵੇਂ ਪਾਤਸ਼ਾਹ ਜੀ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਤਿਕਾਰ ਕੇ ਬਾਣੀ ਦਰਜ ਕਰਕੇ ਜਿੱਥੇ ਪੰਦਰਾਂ ਭਗਤਾਂ ਦੀ ਬਾਣੀ ਦਰਜ ਹੈ, ਉੱਥੇ ਸ੍ਰੀ ਸੈਣ ਜੀ ਨੂੰ ਵੀ ਜਗ੍ਹਾ ਦਿੱਤੀ ਹੈ ਅਤੇ ਸਤਿਕਾਰਿਆ ਹੈ।
ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਚਾਰ ਸੌ ਸਤਾਨਵੇਂ ਤੇ ਬਿਰਾਜਮਾਨ ਹੈ। ਪੰਜਵੇਂ ਪਾਤਸ਼ਾਹ ਜੀ ਨੇ ਲਿਖਿਆ ਹੈ, ਸੈਨ ਨਾਈ ਬੁੱਤ ਕਾਰੀਆ, ਉਹ ਘਰ ਘਰ ਸੁਨਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾ ਮਹਿ ਗਨਿਆ। ਰਾਗ ਆਸਾ ਦੇ ਵਿੱਚ ਹੈ। ਅੱਠਵੇਂ ਸਥਾਨ ਤੇ ਪੰਦਰਾਂ ਭਗਤਾਂ ਦੇ ਵਿੱਚੋਂ ਸੈਨ ਨਾਈ ਜੀ ਭਗਤ ਨੇ ਸਥਾਨ ਪ੍ਰਾਪਤ ਕੀਤਾ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪ੍ਰਾਚੀਨ ਯੁੱਗ ਤੋਂ ਲੈ ਕੇ ਮੱਧ ਯੁੱਗ ਤੱਕ ਤਾਈਂ ਪ੍ਰਭੂ ਨਾਮ ਦਾ ਸਹਾਰਾ ਲੈ ਕੇ ਅਧਿਆਤਮਕ ਖੇਤਰ ਵਿੱਚ ਜ਼ਿਕਰਯੋਗ ਪ੍ਰਾਪਤੀਆਂ ਕਰਨ ਵਾਲੇ ਕਈ ਵਿਅਕਤੀਆਂ ਦਾ ਭਾਵ ਭਗਤ ਸੈਨ ਜੀ ਦਾ ਨਾਮ ਵੀ ਸ਼ਾਮਲ ਹੈ। ਭਗਤ ਜੀ ਦੁਆਰਾ ਸੇਵਾ ਸਿਮਰਨ ਰਾਹੀਂ ਆਤਮਾ ਉਧਾਰ ਦਾ ਜ਼ਿਕਰ ਕਰਦਿਆਂ ਹੋਏ ਗੁਰੂ ਸਾਹਿਬ ਜੀ ਨੇ ਭਗਤ ਜੀ ਦੁਆਰਾ ਸੇਵਾ ਸਿਮਰਨ ਰਾਹੀਂ ਆਤਮ ਉਧਾਰ ਦਾ ਜ਼ਿਕਰ ਕਰਦਿਆਂ ਹੋਏ ਗੁਰੂ ਸਾਹਿਬ ਜੀ ਨੇ ਮਨੁੱਖ ਮਾਤਰ ਨੂੰ ਸੇਵਾ ਸਿਮਰਨ ਤੇ ਰਸਤੇ ਉੱਤੇ ਚੱਲਣ ਦਾ ਪ੍ਰੇਰਿਤ ਕੀਤਾ। ਇੱਕ ਹੋਰ ਪਾਵਨ ਸ਼ਬਦ ਜਿਸ ਵਿੱਚ ਗੁਰੂ ਪੰਜਵੇਂ ਪਾਤਸ਼ਾਹ ਜੀ ਨੇ ਇਸ ਨੂੰ ਮੱਧਕਾਲੀਨ ਭਗਤ ਜਨਾਂ ਹੀ ਵਰਣਨ ਕੀਤਾ ਹੈ, ਜਿਨ੍ਹਾਂ ਦੀ ਅਖੌਤੀ ਜਾਤ ਪਾਤ ਵਿੱਚ ਉਲਝੇ ਹੋਏ ਸਮਾਜਿਕ ਵਿੱਚ ਨੀਵੀਂ ਜਾਤੀ ਸਮਝੀ ਜਾਂਦੀ ਸੀ ਅਤੇ ਜਾਤ ਪਾਤ ਨੂੰ ਵੀ ਅਖੌਤੀ ਉੱਚੀਆਂ ਜਾਤਾਂ ਵਾਲੇ ਲੋਕ ਦੁਆਰਾ ਘਿਰਣਾ ਨਾਲ ਦੇ ਦੇਖਿਆ ਜਾਂਦਾ ਸੀ। ਉਹਨਾਂ ਅਖੌਤੀ ਜਾਤੀਆਂ ਤੇ ਸਨਮਾਨਿਤ ਸਹਿਤ ਉਲੇਖ ਕਰਦੇ ਹੋਏ ਗੁਰੂ ਜੀ ਨੇ ਉਹਨਾਂ ਭਗਤਾਂ ਜਨਾਂ ਨੂੰ ਅਤੇ ਭਗਤੀ ਸਾਧਨਾ ਨੂੰ ਸਾਡੇ ਸਾਹਮਣੇ ਤੱਥ ਨੂੰ ਸੱਚ ਸਾਹਮਣੇ ਕੀਤਾ ਹੈ ਅਤੇ ਛੇ ਸੌ ਪਚਾਨਵੇਂ ਧਨਾਸਰੀ ਰਾਗ ਦੇ ਵਿੱਚ ਆਰਤੀ ਰੂਪ ਦੁਆਰਾ ਗੁਰੂ ਜੀ ਨੇ ਇਹਨਾਂ ਦਾ ਸ਼ਬਦ ਵੀ ਉਚਾਰਨ ਕੀਤਾ ਹੈ। ਉਹਨਾਂ ਅਖੌਤੀ ਜਾਤਾਂ ਤੇ ਕੰਮਾਂ ਦਾ ਸਨਮਾਨ ਸਹਿਤ ਉਲੇਖ ਕਰਦੇ ਹੋਏ ਗੁਰੂ ਜੀ ਨੇ ਉਹਨਾਂ ਭਗਤ ਜਨਾਂ ਤੇ ਭਗਤੀ ਸਾਧਨਾ ਨੂੰ ਸਾਡੇ ਸਾਹਮਣੇ ਤੱਥ ਨੂੰ ਸਾਡੇ ਸਾਹਮਣੇ ਕੀਤਾ ਹੈ ਕਿ ਗੁਰੂ ਜੀ ਨੇ ਬਾਣੀ ਦੇ ਵਿੱਚ ਦਰਜ ਕਰਕੇ ਅੰਗ ਚਾਰ ਸੌ ਸਤਾਨਵੇਂ ਤੇ ਦੱਸਿਆ ਹੈ, ਸੈਨ ਨਾਈ ਪੁੱਤ ਕਾਰੀਆ, ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾ ਮਹਿ ਗਨਿਆ। ਕਿ ਸੈਨ ਨਾਈ ਜੋ ਛੋਟੀ ਜਾਤੀ ਦਾ ਸੀ, ਉਹ ਵੀ ਅਕਾਲ ਪੁਰਖ ਦਾ ਨਾਮ ਨੂੰ ਜਪਦਿਆਂ ਜਪਦਿਆਂ ਭਗਤ ਹੋ ਗਿਆ ਅਤੇ ਹਿਰਦੇ ਵਸਿਆ ਪਾਰ ਬ੍ਰਹਮ ਭਗਤਾ ਮਹਿ ਗਨਿਆ, ਉਸ ਬ੍ਰਹਮ ਪਾਰ ਬ੍ਰਹਮ ਭਗਤਾਂ ਦੇ ਵਿੱਚ ਗਣਿਆ ਗਿਆ। ਇਹ ਹੈ ਬਾਣੀ ਦਾ ਦਾ ਤੇ ਭਗਤੀ ਦਾ ਸਰੂਪ। ਗੁਰੂ ਮਹਾਰਾਜ ਜੀ ਨੇ ਇੱਕ ਪੰਕਤੀ ਹੋਰ ਲਿਖੀ ਹੈ, ਪ੍ਰਗਟ ਕਰੈ ਭਗਤ ਵਡਿਆਈ। ਇਹ ਭਗਤਾਂ ਦੀ ਵਡਿਆਈ ਹੈ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਧੰਨ ਹੈ ਭਗਤ, ਜਿਨ੍ਹਾਂ ਨੇ ਇਹ ਕਮਾਈ ਕਰਕੇ ਅਕਾਲ ਪੁਰਖ ਦੀ ਵਡਿਆਈ ਅਤੇ ਭਗਤਾਂ ਦੀ ਵਡਿਆਈ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।